ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਦੀ ਫਿਲਮ ਲੱਗੀ ਤੁਸੀਂ ਬੀਇੰਗ
ਬਹੁਤ ਵਧੀਆ, ਬਹੁਤ ਵਧੀਆ ਲੱਗੀ ਮੈਨੂੰ। ਪਾਲੀ ਭਾਜੀ ਨਾਲ ਮੈਂ ਥੀਏਟਰ ਵੀ ਕਰਦਾ ਰਿਹਾ ਤੇ ਉਹਨਾਂ ਦੇ ਨਾਟਕ ਵੀ ਕਮਾਲ ਹੁੰਦੇ ਸੀ, ਇਹ ਫਿਲਮ ਵੀ ਬਹੁਤ ਕਮਾਲ।
ਤੁਸੀਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ, ਮੈਂ ਤੁਹਾਨੂੰ ਬਹੁਤ ਇਸ ਫਿਲਮ ਦੇ ਵਿੱਚ ਕੀ ਖਾਸ ਕੀ ਜਿਹੜਾ ਵਿਸ਼ਾ ਲੱਗਾ ਜਿਹਦੇ ਵਿੱਚ ਤੁਹਾਨੂੰ ਲੱਗਾ ਕਿ
ਸਾਰਾ ਕੁਝ ਹੀ ਖਾਸ ਹੈ ਇਹਦੇ 'ਚ। ਜਿਵੇਂ ਕੁਲਜਿੰਦਰ ਬਾਈ ਨੇ ਕਰੈਕਟਰ ਕੀਤਾ ਤਾਂ ਉਹ ਆਪਦੇ ਆਪ ਨੂੰ ਤੋੜ ਕੇ ਕੀਤਾ ਹੈ ਨਾ, ਔਰ ਕਮਾਲ ਦਾ ਕਰੈਕਟਰ ਕੀਤਾ। ਬੱਚੀ ਦਾ ਕਰੈਕਟਰ ਬੜਾ ਕਮਾਲ ਸੀ। ਸਾਰੇ ਜਣੇ ਥੀਏਟਰ ਵਾਲੇ ਆਰਟਿਸਟ ਆ ਤੇ ਕਹਾਣੀ ਬਹੁਤ ਕਮਾਲ ਹੈ।
ਜਿਵੇਂ ਦੇ ਵਿੱਚ ਇੱਕ ਸੁਨੇਹਾ ਵੀ ਹੈ, ਜਿਹੜੇ ਬਹੁਤ ਸਾਰੇ ਕੇਸ ਹੁੰਦੇ ਨੇ ਖਾਸ ਤੌਰ ਤੇ ਲੜਕੀਆਂ ਦੇ ਨਾਲ, ਜਿਵੇਂ ਬਹੁਤ ਸਾਰੇ ਹੁੰਦੇ, ਬਹੁਤ ਸਾਰੇ ਲੋਕ ਡਰ ਜਾਂਦੇ ਨੇ, ਪਰ ਇੱਕ ਸੁਨੇਹਾ ਵੀ ਹੈ ਕਿ ਡਰਨਾ ਨਹੀਂ, ਹਿੰਮਤ ਦਾ ਹੌਸਲੇ ਨਾਲ ਲੜਨਾ।
ਬਿਲਕੁਲ ਬਿਲਕੁਲ ਬਿਲਕੁਲ, ਉਹੀ ਗੱਲ ਕਰਦਾ ਮੈਂ ਵੀ ਕਹਾਣੀ ਬਹੁਤ ਵੱਖਰੀ ਹੈ ਔਰ ਅਲੱਗ ਹੈ।
ਮਤਲਬ ਇਹਦੇ ਵਿੱਚ ਇਹ ਵੀ ਟੱਚ ਕੀਤਾ ਗਿਆ ਵੀ ਬਹੁਤ ਸਾਰੀਆਂ ਜਿੱਦਾਂ ਕੋਰਟਾਂ ਦੇ ਵਿੱਚ ਗਵਾਹੀਆਂ ਜਿਹੜੀਆਂ ਲੋਕ ਵਿਕ ਜਾਂਦੇ ਨੇ, ਇਹ ਵੀ ਸੁਨੇਹਾ ਵੀ ਵਿਕਣਾ ਨਹੀਂ ਚਾਹੀਦਾ, ਆਪਣੇ ਹੌਸਲੇ ਨਾਲ।
ਬਿਲਕੁਲ, ਉਹ ਤਾਂ ਹੈ ਹੀ ਗੱਲਾਂ, ਉਹ ਤਾਂ ਆਪਾਂ ਬਹੁਤ ਫਿਲਮਾਂ 'ਚ ਦੇਖ ਲੈਂਦੇ ਹਾਂ, ਪਰ ਇਹਦੇ 'ਚ ਹੋਰ ਵੀ ਬਹੁਤ ਗੱਲਾਂ ਜਿਹੜੀਆਂ ਇੱਕ ਆਮ ਜਿਹੜਾ ਆਮ ਇਨਸਾਨ ਹੈ, ਆਮ ਬੰਦਾ, ਉਹ ਕਿਵੇਂ ਪਿਸਿਆ ਵਾ ਹੁੰਦਾ ਸਮਾਜ, ਘਰ, ਸਾਰੇ ਘਰ ਦੇ ਵਿੱਚ, ਫਿਰ ਉਹ ਕਿਵੇਂ ਬਾਹਰ ਨਿਕਲਦਾ, ਜਿਹੜੀ ਗੁਰੂ ਦੀ ਗੱਲ ਆ, ਜਿਹੜੀ ਸਾਡੀ ਬਾਣੀ ਗੱਲ ਕਰਦੀ ਆ, ਉਹ ਸਾਰੀਆਂ ਚੀਜ਼ਾਂ ਨੂੰ ਨਾਲ ਲੈ ਕੇ ਬਹੁਤ ਅਲੱਗ ਕਿਸਮ ਦਾ।
ਫਿਲਮ ਦੇ ਮਿਊਜ਼ਿਕ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ, ਸਾਰਾ ਕੁਝ ਹੀ ਵਧੀਆ, ਸਾਰਾ ਕੁਝ।